ਬੰਦ ਕਰੋ ਬੰਦ ਕਰੋ ਪੰਜਾਬ ਸਰਕਾਰ ਮਰਦਾਵਤ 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 ਕਰੋ ਸੇ ਹਾਏ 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 ਮਾਮਲਾ ਜੀ ਪੁਲਿਸ ਪ੍ਰਸ਼ਾਸਨ ਨਾਭਾ ਵੱਲੋਂ ਇੱਕ ਸਾਡੇ ਵਪਾਰੀ ਵੀਰ ਤੇ ਨਜਾਇਜ਼ ਧੱਕਾ ਕੀਤਾ ਗਿਆ ਹੈ ਉਸ ਤੇ ਉਪਰ ਨਜਾਇਜ਼ ਐਫ ਆਈ ਆਰ ਕਮੀ ਸੋਚ ਰਹੇ ਨੇ ਪਤਾ ਨਹੀਂ ਕਿਸ ਦੀ ਕੰਪਲੇਟ ਤੇ ਪਤਾ ਨਹੀਂ ਪੋਲਿਟਿਕਸ ਦਾ ਸਟੰਟ ਹੈ ਸਾਨੂੰ ਕੁਝ ਨਹੀਂ ਪਤਾ ਉਸ ਨੂੰ ਨਜਾਇਜ਼ ਲਿਆ ਕੇ ਕੁੱਟਿਆ ਗਿਆ ਉਸ ਦੀ ਦੁਕਾਨ ਦਾ ਬੁਰਾ ਹਾਲ ਕਰਤਾ ਉਸ ਦੇ ਇੱਥੋਂ ਤੱਕ ਕੋਈ ਪ੍ਰੂਫ ਨਾ ਰਹੇ ਪੁਲਿਸ ਦੇ ਕੋਲ ਉੱਥੋਂ ਉਹਦੀ ਦੁਕਾਨ ਬੰਦ ਕਰ ਗਏ ਉਹਦੇ ਸੀਸੀਟੀਵੀ ਕੈਮਰੇ ਵਗੈਰਾ ਪੱਟ ਲਏ ਪੋਰਟ ਲਗ ਨਹੀਂ ਆਜ ਗੁੱਟਿਆ ਉਹ ਮੁੰਡੇ ਉੱਪਰ 15 ਬੰਦੇ ਪੁਲਿਸ ਵਾਲਾ ਨੇ ਚੜ ਕੇ ਉਹਨੂੰ ਬੜਾਂਗਾ ਕੀਤਾ ਤੁਰਨੋਂ ਕੰਢਿਆ ਇਸ ਕਰਕੇ ਨਾਪਾਪਾਪਰ ਮੰਡਲ ਇਕੱਠਾ ਹੋਇਆ ਸਾਰਾ ਨਾਪਾਪਾ ਪ੍ਰਸ਼ਾਸਨ ਇਕੱਠਾ ਹੋਇਆ ਜਦੋਂ ਤੱਕ ਸਾਡੇ ਮੁੰਡੇ ਨਹੀਂ ਛੱਡਦੇ ਅਸੀਂ ਹੋਰ ਤੱਕ ਇੱਥੇ ਉਸਨੂੰ ਬਿਲਕੁਲ ਸੰਘਰਸ਼ ਚਾਰੀ ਰੱਖਾਂਗੇ ਜੇ ਅੱਜ ਕੁਝ ਨਹੀਂ ਕਰਨਗੇ ਤਾਂ ਇਹਨਾਂ ਦਾ ਹੋਰ ਵੀ ਗੱਲ ਨੂੰ ਜਲੂਸ ਕੱਢਿਆ ਜਾਊਗਾ ਕਿ ਗੱਲਬਾਤ ਕੀ ਹੋਈ ਸੀ ਇਹ ਪ੍ਰੋਪਰ ਢੰਗ ਨਾਲ ਵੀ ਕੀ ਕਿਵੇਂ ਇਹਨੂੰ ਦੇਖਣਾ ਚਾਹੀਦਾ ਹੈ ਨਿਤਿਨ ਜੋ ਇਹ ਟੱਕਾ ਵਪਾਰੀ ਦੇ ਉੱਪਰ ਟੱਕਾ ਹੋ ਰਿਹਾ ਸਰਿਆ ਮਾਨ ਸਰਕਾਰ ਦਾ ਜੀ ਗੱਲ ਅਸਰ ਟੱਕਾ ਹੋਇਆ ਸੀਗਾ ਜੀ ਇਹ ਕਿਹੜੀ ਕੰਪਨੀ ਸੀ ਇਹ ਕਰਕੇ ਦੇਖੋ ਇਹ ਕੋਈ ਵੀ ਕੰਪਨੀ ਹੈ ਮੈਗਨਾ ਜੇ ਕੰਪਨੀ ਤੁਸੀਂ ਆਪਣੇ ਆ ਕੇ ਆ ਕੇ ਦੁਕਾਨਦਾਰ ਤੋਂ ਬਿੱਲ ਮੰਗ ਸਕਦੇ ਹੋ ਜਦੋਂ ਦੁਕਾਨਦਾਰ ਤੁਹਾਨੂੰ ਬਿੱਲ ਦੇ ਰਹੇ ਉਹ ਕਿਸ ਕਿਸ ਪ੍ਰੂਫ ਨਾਲ ਤੁਸੀਂ ਕਰ ਰਹੇ ਹੋ ਜਲੀ ਹੈ ਇਸ ਤਰ੍ਹਾਂ ਆ ਨਿਤਿਨ ਜੈਨ ਸਰ ਅੱਜ ਜਿਹੜਾ ਇਹ ਰੋਲਾ ਪਿਆ ਜੀ ਇਹ ਕਿ ਕਿਸ ਕਾਰਨ ਪਿਆ ਇਹ ਸਾਡੇ ਸਾਡੇ ਭਰਾ ਹੈ ਰਿਸ਼ਵ ਜੈਨ ਸੈਨੀਟਰੀ ਦਾ ਕੰਮ ਕਰਦੇ ਨੇ ਸਰਾ ਇਹ ਕੋਈ ਸੁਪਰੀਮ ਕੰਪਨੀ ਵਾਲੇ ਆ ਜਿਨ੍ਹਾਂ ਨੇ ਕਿਹਾ ਵੀ ਸਾਡਾ ਇਹ ਮਾਲ ਵੀ ਬਾਹਰੋਂ ਆ ਰਿਹਾ ਹੈ ਇਹ ਨਹੀਂ ਵੇਚਦੇ ਇਸ ਇਸ ਕੇਸ ਦੇ ਵਿੱਚ ਪੁਲਿਸ ਸਾਹਿਬ ਆਪਣੇ ਸੇਜੋ ਸਾਹਿਬ ਆ ਕੇ ਉਹਨੇ ਤਵਦੀਸ਼ ਕੀਤੀ ਅੰਦਰ ਆਏ ਥੋੜਾ ਬੜਾ ਆਪਸ ਵਿੱਚ ਬਹਿਸ ਹੋਇਆ ਜੋ ਵੀ ਹੋਇਆ ਤੇ ਹੱਥੋਂ ਪਾਈ ਹੋਏ ਠੀਕ ਹੈ ਇਸ ਕੇਸ ਜਿੱਕਾ ਵਿੱਚ ਮਤਵਨਾਂ ਨੂੰ ਲੈ ਗਏ ਨੇ ਚੱਕੇ ਤੇ ਜੋ ਸਾਨੂੰ ਰਿਪੋਰਟ ਮਿਲੀ ਹੈ ਬਹੁਤ ਕੁਟੇ ਉਸਨੂੰ ਵਿਚਾਰੇ ਨੂੰ ਬਹੁਤ ਬੁਰਾ ਕੀਤਾ ਗਿਆ ਇਹ ਚੀਜ਼ ਹੈ ਬਸ ਜੋ ਵੀ ਹੈ ਉਹ ਤੱਕਾ ਹੋ ਰਿਹਾ ਹੈ ਸਾਡੇ ਨਾਲ ਆਪਾਂ ਪਾਈ ਨਾਲ ਲੰਗ ਕਰਦੇ ਕੋਇਮ ਗਲਤ ਹੈ ਸਤਿ ਸ੍ਰੀ ਅਕਾਲ ਕੋਈ ਜਾਇਟ ਨਹੀਂ ਬੰਦਾ ਹੈ ਠੀਕ ਹੈ ਨਾ ਤੇ ਇਹ ਜੋ ਵੀ ਹੋਇਆ ਗਲਤ ਹੋਇਆ ਵਪਾਰੀ ਬੰਦਕੇ ਨਾਲ ਨਹੀਂ ਹੋਣਾ ਚਾਹੀਦਾ ਕੁਝ ਵੀ ਐਸਾ ਅਗਲਾ ਸਾਰਾ ਸੋਡਾ ਕੀ ਹੋਊਗਾ ਜੇ ਨਾ ਉਹ ਸੰਤੋਖ ਸਾਡਾ ਬੰਦਾ ਵਾਪਸ ਚਾਹੀਦਾ ਜੀ ਸਹੀ ਸਲਾਮਤ ਹੋਣਾ ਬੁਰਾal ਹੋਇਆ ਦੇਖੋ ਉਹ ਵਾਪਸ ਚਾਹੀਦਾ ਬੰਦਾ ਅਸੀਂ ਦੇਖੋ ਬੈਠੇ ਆ ਇਥੇ ਸਾਡਾ ਬੰਦਾ ਬਾਹਰ ਘਟਾਓ ਇਹ ਹੀ ਸਾਡਾ ਅਪੀਲ ਹੈ ਜੀ ਸਾਹਸ ਇਹਨਾਂ ਬਹੁਤ ਰੈਪਟੋਡ ਨੇ ਸ਼ਹਿਰ ਦੇ ਮੰਨੇਪਣਾ ਬਿਜ਼ਨਸਮੈਨ ਨੇ ਬਹੁਤ ਪੁਰਾਣੇ ਬਿਜ਼ਨਸਮੈਨ ਨੇ ਇਹਨਾਂ ਦੀ ਦੁਕਾਨ ਤੇ ਪੁਲਿਸ ਕੋਈ ਇਨਕੁਆਰੀ ਕਰਨ ਗਈ ਸੀ ਕਿਸੇ ਮਾਲ ਦੀ ਇਹਨਾਂ ਨੇ ਉਹਨਾਂ ਨੂੰ ਪੱਕੇ ਬਿੱਲ ਵੀ ਦਿਖਾਤੇ ਪੁਲਿਸ ਨੂੰ ਵੀ ਆ ਸਾਡੇ ਕੋਲ ਪੱਕੇ ਬਿੱਲ ਨਹੀਂ ਜੀ ਜੇ ਤੁਸੀਂ ਇਨਕੁਆਰੀ ਕਰਨੀ ਹੈ ਜਿੱਤੋਂ ਮਾਲ ਆਇਆ ਉਹਦੇ ਲਵੇ ਕਰ ਲਓ ਪੁਲਿਸ ਨੂੰ ਜਾਲੀ ਕਹਿ ਰਹੀ ਸੀ ਕਿ ਇਹ ਜਾਲੀ ਮਾਲ ਇਹਨਾਂ ਕੋਲੇ ਪੱਕੇ ਬਿੱਲ ਸੀ ਲੇਕਿਨ ਪੁਲਿਸ ਨੇ ਉਹਨੂੰ ਨਹੀਂ ਮੰਨਿਆ ਪੁਲਿਸ ਨੇ ਉੱਥੇ ਧੱਕੇਸ਼ਾਹੀ ਕੀਤੀ ਵੀਡੀਓ ਸਾਰਿਆਂ ਨੇ ਦੇਖੀ ਆ ਤੁਸੀਂ ਐਸਐਚਓ ਸਾਹਿਬ ਨੇ ਰਿਸ਼ਵ ਦੇ ਥੱਪੜ ਮਾਰਿਆ ਜਾਂ ਉੱਥੇ ऋषभ ਨੇ ਆਪਣਾ ਬਚਾਓ ਕੀਤਾ ਜਦੋਂ ਤਾਂ ਉਹ ਹੱਥੋਂ ਪਾਈ ਮੰਨਦੇ ਹੋਏ ਉਹਨਾਂ ਨੂੰ ਚੱਕ ਕੇ ਅੰਦਰ ਸਾਰਿਆਂ ਨੇ ਦੇਖਿਆ ਹੀ ਹੈ ਜੇ ਪੱਤਰਕਾਰ ਭਾਈਚਾਰਾ ਮੇਰੇ ਅੰਦਰ ਗਿਆ ਹੋਊਗਾ ਤਾਂ ਉਹ ਮੁੰਡਾ ਆਤਮ ਹਰਿਆ ਕਰਤਾ ਵਿਚਾਰਾ ਬਿਨਾਂ ਮਤਲਬ ਤੋਂ ਇਹ ਦੁਕਾਨਦਾਰਾਂ ਨਾਲ ਧੱਕੇਸ਼ਾਹੀ ਅੱਜ ਰੇਸ਼ਨ ਨਾਲ ਹੋਇਆ ਕੱਲ ਨੂੰ ਕਿਸੇ ਹੋਰ ਨਾਲ ਹੋ ਸਕਦਾ ਐਨੀ ਧੱਕੇਸ਼ਾਹੀ ਨਹੀਂ ਹੋਣੀ ਚਾਹੀਦੀ ਤੁਸੀਂ ਜਦੋਂ ਇਨਕੁਆਇਰੀ ਕਰਨ ਗਏ ਹੋ ਤਾਂ ਇਨਕੁਆਇਰੀ ਕਰੋ ਉਹਨਾਂ ਤੋਂ ਕਾਗਜ਼ ਪੱਤਰ ਲਓ ਬਿੱਲ ਦੇਖੋ ਤੇ ਅੱਗੇ ਇਨਕੁਆਇਰੀ ਨੂੰ ਚਲਾਓ ਕੁੱਟਮਾਰ ਕਰਨ ਦਾ ਕਿਸੇ ਵਪਾਰੀ ਨਾਲ ਕੋਈ ਮਤਲਬ ਨਹੀਂ ਹੈਗਾ ਅਸੀਂ ਸਾਰੇ ਵਪਾਰੀ ਦੁਕਾਨਦਾਰ ਜਿੰਨੇ ਵੀ ਖੜੇ ਨੇ ਇਸ ਚੀਜ਼ ਦੀ ਸਖਤ ਸਾਵਧਾਨੀ ਚ ਨਿੰਦਾ ਕਰਦੇ ਆਂ ਤੇ ਪੁਲਿਸ ਪ੍ਰਸ਼ਾਸਨ ਨੂੰ ਜਾਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆਂ ਕਿ ਅਫਸਰਾਂ ਤੇ ਨਕੇਲ ਪਾਈ ਜਾਵੇ ਤੇ ਇਹਨਾਂ ਨੂੰ ਰੋਕਿਆ ਜਾਵੇ ਐਸੇ ਕੰਮ ਕਰਨ ਤੋਂ ਦੁਕਾਨਦਾਰਾਂ ਤੋਂ ਜੋ ਕੋਈ ਤੁਸੀਂ ਇਨਕੁਆਰੀ ਕਰਨ ਜਾਂਦੇ ਹੋ ਤਾਂ ਇਨਕੁਆਰੀ ਕਰੋ ਤੱਕੇशाही ਨਾ ਕਰੋ ਦੁਕਾਨਦਾਰ ਦਾ ਕਿਸ ਤਰ੍ਹਾਂ ਦੇਖਦੇ ਆਂ ਵੀ ਇਹ ਗੁੰਡਾਗਰਦੀ ਕੀ ਹੈ ਬਹੁਤ ਗਲਤ ਗੱਲ ਹੈ ਜੀ ਗੁੰਡਾਗਰਦੀ ਲਾ ਲਓ ਜਿਹੜਾ ਕੋਸਮਰਦੀ ਲਾ ਲਓ ਤੁਸੀਂ ਤੁਸੀਂ ਦੇਖ ਰਹੇ ਹੋ ਸ਼ਹਿਰ ਚ ਨਹੀਂ ਚੋਰੀਆਂ ਹੁੰਦੀਆਂ ਨੇ ਉਹ ਤਾਂ ਪੁਲਿਸ ਤੋਂ ਖੜੀਆਂ ਨਹੀਂ ਜਾਂਦੀਆਂ ਹੈਗੀਆਂ ਆ ਬਚਾਰਾ ਸ਼ਰੀਫ ਦੁਕਾਨਦਾਰ ਮਰਨ ਵਾਲਾ ਕਰਤਾ ਅੰਦਰ ਫਟਫਟ ਕੇ ਇਹ ਕਿਹੜੀ ਕੰਪਨੀ ਦਾ ਰੋਲਾ ਪਿਆ ਏ ਤੁਹਾਡਾ ਕੋਈ ਸੁਪਰੀਮ ਦਾ ਮਾਦਾ ਸੀ ਜੀ ਇਹਨਾਂ ਲਵੇ ਪੱਕੇ ਬਿੱਲ ਨੇ ਦੁਕਾਨਦਾਰ ਕੋਲੇ ਇਹ ਬਿੱਲ ਦਿਖਾਣ ਲਈ ਵੀ ਤਿਆਰ ਕੀ ਇਹਨਾਂ ਨੇ ਕਿਹਾ ਵੀ ਜਿਹੜਾ ਦੱਸ ਰਹੇ ਨੇ ਵੀ ਜੀਤੋ ਮਾਲ ਆਇਆ ਤੁਸੀਂ ਡਿਸਟ੍ਰੀਬਿਊਟਰ ਤੋਂ ਉਹ ਤੋਂ ਚੈੱਕ ਕਰੋ ਜੀ ਸਾਡੇ ਕੋਲ ਕੀ ਹੈ ਸਾਡੇ ਲਵੇ ਤਾਂ ਡਿਸਟ੍ਰੀਬਿਊਟਰ ਦੀ ਮੋਹਰ ਆਈ ਹੈ ਆਪਣੀ ਵਾਲੇ ਨਾਲ ਆਈ ਦੀ ਜੀ ਆਕਾ ਪਤਾ ਨਹੀਂ ਕੰਪਨੀ ਵਾਲੇ ਨਾਲ ਸੀ ਜੀ